ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈਣ ਤੋਂ ਬਾਅਦ ਪਾਣੀ ਬਿਆਸ ਤੇ ਸਤਲੁਜ ਦੇ ਵਿੱਚ ਆਇਆ ਤਾਂ ਸਤਲੁਜ ਨੇ ਕਹਿਰ ਮਚਾਇਆ। ਤਾਂ ਫਿਰੋਜ਼ਪੁਰ ਦੇ ਪਿੰਡਾਂ ਦੇ ਵਿੱਚ ਸਤਲੁਜ ਦੇ ਕਈ ਪਿੰਡ ਪ੍ਰਭਾਵਿਤ ਹੋਏ ਨੇ, ਸਤਲੁਜ ਦੀ ਮਾਰ ਪਈ ਹੈਗੀ ਹੈ। ਹਾਲਾਂਕਿ ਪੰਜਾਬ ਦੇ ਕਈ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਤਾਂ ਫਿਰੋਜ਼ਪੁਰ ਦੇ ਵਿੱਚ ਮੌਜੂਦ ਹੈਗੇ ਆ, ਤਸਵੀਰ ਦਿਖਾਣੇ ਹੈਗੇ ਆ ਕਿ ਜਦੋਂ ਪੰਜਾਬ ਦੇ ਉੱਪਰ ਕੋਈ ਵਿਪਤਾ ਪੈਂਦੀ ਹੈਗੀ ਹੈ, ਪਰੇਸ਼ਾਨੀ ਪੈਂਦੀ ਹੈ, ਤਾਂ ਪੰਜਾਬੀ ਖੜਦੇ ਹੈਗੇ ਨੇ। ਤਾਂ ਤਸਵੀਰ ਤੁਸੀਂ ਦੇਖੋ ਕਿ ਅਸੀਂ ਮੌਜੂਦ ਹੈਗੇ ਆ, ਇਹ ਫਿਰੋਜ਼ਪੁਰ ਮੱਖੂ ਰੋਡ ਹੈਗੀ ਹੈ, ਜਿੱਥੇ ਇਹ ਪਹੁੰਚੇ ਹੈਗੇ ਆ ਟਰੈਕਟਰ ਟਰਾਲੀਆਂ ਲੈ ਕੇ, ਜਿਸ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਲੈ ਕੇ ਆਏ ਹੈਗੇ ਆ, ਪਸ਼ੂਆਂ ਦੇ ਲਈ ਚਾਰਾ ਹੈਗਾ, ਤੂੜੀ ਹੈਗੀ ਹੈ। ਔਰ ਇਹ ਤਸਵੀਰ ਉਹ ਹੈਗੀ ਹੈ ਜਿਹੜੀ ਪੰਜਾਬ ਦੀ ਤਸਵੀਰ ਹੈ ਕਿ ਪੰਜਾਬ ਦੇ ਵਿੱਚ ਕੋਈ ਵਿਪਤਾ ਪੈਂਦੀ ਹੈ ਤਾਂ ਪੰਜਾਬੀ ਆਪ ਹੀ ਮੂਹਰੇ ਹੋ ਕੇ ਅੱਗੇ ਖੜਦੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ। ਇਸ ਪਾਸੇ ਵੀ ਮੈਂ ਤਸਵੀਰ ਮਿਲਵਾਵਾਂਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਸ਼ੁਰੂ ਹੁੰਦਾ ਇਹ ਕਾਫਲਾ ਤੇ ਪਿੱਛੋਂ ਤੱਕ ਜਿਹੜਾ ਇਹ ਕਾਫਲਾ ਜਿਹੜਾ ਨਜ਼ਰ ਆਉਂਦਾ ਹੈਗਾ ਔਰ ਵੱਖ-ਵੱਖ ਥਾਵਾਂ ਦੇ ਉੱਪਰ ਇਹ ਨਜ਼ਰ ਆਉਂਦਾ ਹੈਗਾ ਔਰ ਵੱਖ-ਵੱਖ ਥਾਵਾਂ ਤੇ ਇਹਨਾਂ ਨੇ ਜਾਣਾ ਹੈਗਾ। ਸਾਡੇ ਨਾਲ ਇੱਥੇ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਅ, ਗੁਰਜੰਟ ਜੀ, ਪਹਿਲੇ ਤਾਂ ਕਿਵੇਂ ਹਾਲਾਤ ਤੁਸੀਂ ਦੇਖਦੇ ਹੈਗੇ ਹੋ ਜਿਹੜੇ ਪੰਜਾਬ ਦੇ ਵਿੱਚ ਬਣੇ ਆ, ਕਈ ਜ਼ਿਲ੍ਹਿਆਂ 'ਚ ਬਣੇ ਆ? ਤਿੰਨ ਲੱਖ ਤੋਂ ਉੱਪਰ ਜਿਹੜੀ ਫਸਲ ਹੈ ਉਹ ਪਾਣੀ ਦੀ ਚਪੇਟ ਦੇ ਵਿੱਚ ਹੈ, ਕਿਸਾਨ ਪਰੇਸ਼ਾਨ ਹੈਗੇ ਆ, ਘਰ ਘਿਰੇ ਹੋਏ ਨੇ, ਕਾਫੀ ਲੋਕ, ਹਜ਼ਾਰਾਂ ਲੋਕ ਪ੍ਰਭਾਵਿਤ ਹੈਗੇ ਨੇ।
ਇਹਨੂੰ ਅਸੀਂ ਇਸ ਗੱਲ ਲਈ ਦੇਖਦੇ ਹਾਂ ਜੀ ਵੀ ਚਲੋ ਜਿਹੜੀ ਕੁਦਰਤ ਦੀ ਮਾਰ ਆ ਜੀ, ਉਹ ਹਰ ਇੱਕ ਵਿਅਕਤੀ ਤੇ ਪੈ ਜਾਂਦੀ ਆ, ਹਰ ਇੱਕ ਸਟੇਟ ਤੇ ਜਾਂ ਕਿਤੇ ਵੀ ਦੇਸ਼ ਤੇ ਵੀ ਪੈ ਸਕਦੀ ਆ। ਪਰ ਜਿਹੜੀ ਸਾਡੇ ਪੰਜਾਬ ਦੇ ਉੱਤੇ ਇਹ ਮਤਲਬ ਇਸ ਵਾਰ ਵਿਪਤਾ ਪਈ ਆ ਜੀ, ਉਹ ਮੇਰੇ ਹਿਸਾਬ ਨਾਲ ਵੀ ਤੀਹ ਸਾਲਾਂ ਤੋਂ ਬਾਅਦ ਐਡੀ ਵੱਡੀ ਜਿਹੜੀ ਪਈ ਆ ਪੀੜਤਾ ਇਹ। ਪਰ ਇਹਦੇ ਵਿੱਚ ਕਿਤੇ ਨਾ ਕਿਤੇ ਨਲਾਇਕੀਆਂ ਸਰਕਾਰਾਂ ਦੀਆਂ ਵੀ ਹੁੰਦੀਆਂ ਨੇ। ਸਰਕਾਰਾਂ ਜਿਵੇਂ ਕਿ ਡਰੇਨਾਂ, ਖਾਲੇ, ਕੋਈ ਉਹਨਾਂ ਦੀ ਸਫਾਈ ਨਹੀਂ ਕਰਾਉਂਦੀ ਜੀ, ਉਸ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ। ਪਰ ਫਿਰ ਵੀ ਕੁਦਰਤ ਦੀ ਮਾਰ ਨੂੰ ਸਾਰਾ ਜਿਹੜਾ ਪੰਜਾਬੀ ਭਾਈਚਾਰਾ ਉਹ ਇਕੱਠੇ ਹੋ ਕੇ ਉਹਨੂੰ ਨਿਪਟਦਾ। ਹਰ ਪਾਸੇ ਦੇਖ ਲਓ ਤੁਸੀਂ, ਅਸੀਂ ਤੀਜੇ ਜ਼ਿਲ੍ਹੇ 'ਚ ਆਏ ਆ, ਬਰਨਾਲਾ ਡਿਸਟ੍ਰਿਕਟ ਦੇ ਵਿੱਚ ਪਿੰਡ ਭਦੌੜ ਆ ਸਾਡਾ, ਤੇ ਇੱਧਰ ਅਸੀਂ ਦੇਖਦੇ ਹਾਂ ਵੀ ਕੋਈ ਪਟਿਆਲੇ ਤੋਂ ਆ ਜੀ, ਕੋਈ ਲੁਧਿਆਣੇ ਤੋਂ ਆ ਜੀ, ਕੋਈ ਕਿਤੋਂ ਆ, ਜਿਹਦੀ ਪੰਜਾਬੀ ਭਾਈਚਾਰਾ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦਾ, ਜਿੱਥੇ ਕਿ ਸਰਕਾਰਾਂ ਦਾ ਅਸੀਂ ਦੇਖਿਆ ਕਿਤੇ ਕੋਈ ਸਾਥ ਨਹੀਂ ਜੀ। ਲੋਕ ਡੁੱਬ ਰਹੇ ਨੇ, ਪਸ਼ੂ ਮਰ ਰਹੇ ਨੇ ਜੀ, ਉਹਨਾਂ ਨੂੰ ਸਿਰਫ ਆਪਣੀ ਜਿਹੜੀ ਹੈਗੀ ਆ ਆਉਂਦੇ ਆ ਐਮ ਐਲ ਏ ਆਉਂਦੇ, ਐਮ ਪੀ ਆਉਂਦੇ, ਉਹ ਆਪਦੀਆਂ ਫੋਟੋਆਂ ਖਿਚਾ ਕੇ ਤੁਰ ਜਾਂਦੇ ਆ ਜੀ, ਕਿਸੇ ਨੂੰ ਕਿਸੇ ਨਾਲ ਕੋਈ ਵਾਸਤਾ ਨਹੀਂ।
ਕੀ ਕੀ ਲੈ ਕੇ ਆਏ ਹੈਗੇ ਹੋ ਔਰ ਕਿੱਥੇ ਕਿੱਥੇ ਤੁਸੀਂ ਜਾ ਰਹੇ ਹੈਗੇ ਹੋ?
ਅਸੀਂ ਜੀ ਇਹਦੇ ਵਿੱਚ ਜੀ ਖੰਡ, ਚਾਹ ਪੱਤੀ ਜੀ, ਪਾਣੀ ਜੀ, ਪਸ਼ੂਆਂ ਲਈ ਅਚਾਰ ਜੀ, ਤੂੜੀ ਜੀ, ਮਤਲਬ ਵੀ ਤਕਰੀਬਨ ਅਸੀਂ ਰਸੋਈ ਤੋਂ ਲੈ ਕੇ ਪਸ਼ੂਆਂ ਤੱਕ ਦਾ ਸਾਰਾ ਸਮਾਨ ਅਸੀਂ ਲੈ ਕੇ ਆਏ ਜੀ ਇਹਦੇ 'ਚ।
ਜਿਹੜਾ ਇਹ ਸਮਾਨ ਲੈ ਕੇ ਆਏ ਹੋ, ਕਿੱਥੇ ਕਿੱਥੇ ਤੁਸੀਂ ਲੈ ਕੇ ਜਾਣਾ ਹੈਗਾ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ?
ਹਜੇ ਅਸੀਂ ਟਰਾਈ ਮਾਰ ਰਹੇ ਹਾਂ ਵੀ ਜਿੱਥੇ ਲੋੜਵੰਦ ਆ, ਅਸੀਂ ਉੱਥੋਂ ਤੱਕ ਪਹੁੰਚਾ ਸਕੀਏ। ਵੈਸੇ ਰਾਸ਼ਨ ਜਿ- ਜਿਹੜੇ ਜਿਹੜੇ ਏਰੀਏ ਦੇ ਵਿੱਚ ਪ- ਪੂਰਾ ਹੋ ਰਿਹਾ ਹੈਗਾ, ਉੱਥੋਂ ਅਸੀਂ ਵੀ ਲਓ। ਵੈਸੇ ਅ, ਕਈ ਜਗ੍ਹਾ ਤੇ ਅਸੀਂ ਕੰਟੈਕਟ ਕੀਤਾ ਵੀ ਉੱਥੇ ਅ, ਜਿਵੇਂ ਅਕਾਲੀ ਹੋ ਗਏ ਜਾਂ ਝਾੜੂ ਵਾਲੇ ਹੋ ਗਏ ਜਾਂ ਹੋਰ ਆ, ਅੱਡੋ ਅੱਡੀ ਟੈਂਟ ਲਾਈ ਬੈਠੇ, ਉਹ ਕਹਿੰਦੇ ਵੀ ਸਾਨੂੰ ਦੇ ਜਾਓ ਤੇ ਅਸੀਂ ਆਪੇ ਵੰਡ ਦਿਆਂਗੇ। ਉਹ 'ਚ ਹਾਂਜੀ, ਅਸੀਂ ਆਪ ਵੰਡਾਂਗੇ ਤੇ ਅ, ਕੋਸ਼ਿਸ਼ ਸਾਡੀ ਇਹ ਹੈ ਵੀ ਜਿੱਥੋਂ ਤੱਕ ਅਸੀਂ ਅ, ਨਹੀਂ ਕੋਈ ਪਹੁੰਚਿਆ ਸੀ, ਉੱਥੇ ਪਹੁੰਚ ਗਏ।
ਤੇ ਫਿਰ ਤੁਸੀਂ ਆਪ ਵੰਡ ਰਹੇ ਹੋ? ਹੂੰ ਤਾਂ ਬਿਲਕੁਲ ਇਹ ਤਸਵੀਰ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦੇਣਾ ਚਾਹੁੰਦੇ ਆ।
ਹਾਂਜੀ।
ਇਹ ਉਹ ਪੰਜਾਬੀ ਨੇ ਜਿਹੜੇ ਅੱਜ ਪੰਜਾਬ ਦੇ ਨਾਲ ਖੜੇ ਹੋਏ ਆ ਔਰ ਵੱਖ-ਵੱਖ ਅ, ਜ਼ਿਲ੍ਹਿਆਂ ਤੋਂ ਆਏ ਹੋਏ ਆ ਔਰ ਇਹ ਬਰਨਾਲਾ, ਭਦੌੜ ਤੋਂ ਆਏ ਆ, ਹੋਰ ਵੀ ਵੱਖ-ਵੱਖ ਥਾਵਾਂ ਤੋਂ ਆਏ ਹੈਗੇ ਆ ਔਰ ਦੂਰ ਤੱਕ ਕਾਫਲਾ ਜਿਹੜਾ ਉਹ ਨਜ਼ਰ ਆਂਦਾ ਹੈਗਾ। ਔਰ ਅ, ਪੰਜਾਬ ਦੇ ਵਿੱਚ ਪੰਜਾਬ ਦੀ ਤਸਵੀਰ ਹੈਗੀ ਹੈ। ਕਈ ਨੌਜਵਾਨਾਂ ਨੂੰ ਭੰਡਿਆ ਜਾਂਦਾ ਹੈਗਾ, ਪੰਜਾਬ ਨੂੰ ਭੰਡਿਆ ਜਾਂਦਾ ਹੈਗਾ ਕਿ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਧਸਿਆ, ਪਰ ਅੱਜ ਉਹੀ ਨੌਜਵਾਨ ਜਿਹੜੇ ਨੇ ਉਹ ਆਪਣੇ ਪੰਜਾਬੀਆਂ ਦੇ ਨਾਲ ਖੜੇ ਹੋਏ ਆ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।